ਸ਼੍ਰੋਮਣੀ ਅਕਾਲੀ ਦਲ ਦੀ ਕੀ ਸਥਿਤੀ ਲੱਗਦੀ ਤੁਹਾਨੂੰ ਆ- ਇਹਨਾਂ ਚੋਣਾਂ ਦੇ ਵਿੱਚ?
ਉਹਨਾਂ ਦੀ ਯਾਤਰਾ ਚੱਲਦੀ ਪਈ ਹੈ ਪਰਿਵਾਰ ਬਚਾਓ, ਤੇ ਜਦੋਂ ਪਰਿਵਾਰ ਬਚਾਓ ਯਾਤਰਾ ਚੱਲਦੀ ਪਈ ਹੈ ਤੇ ਤੁਹਾਨੂੰ ਆਪੇ ਹੀ ਪਤਾ ਕਿ ਉਹ ਤਾਂ ਆਪਦਾ ਪਰਿਵਾਰ ਹੀ ਬਚਾ ਰਹੇ ਨੇ।
ਜੀ। ਜੀ।
ਠੀਕ ਹੈ, ਉਹ ਕਿਸਾਨ ਸਾਡਾ ਭਰਾ ਸ਼ਹੀਦ ਹੋਇਆ, ਲੋਕ ਵਾਕਈ ਬੀਜੇਪੀ ਨੂੰ ਯਾਦ ਰੱਖਦੇ ਆ। ਗੱਲ ਤੇ ਇਹ ਆ ਕਿ ਜਿਹੜੇ ਪੱਤੇ ਸੀਗੇ ਉਹ ਤਾਂ ਕਿਸਾਨ ਯੂਨੀਅਨਾਂ ਨੇ ਝਾੜਤੇ, ਤੇ ਹੁਣ ਤਾਂ ਜਿਹੜਾ ਕੰਡਿਆਂ ਵਾਲੀ ਡੰਡੀ ਜੀ ਜਿਹੜੀ ਉਹ ਹੀ ਇਕੱਲੇ ਮੰਨਾ ਸਭ ਲੈ ਕੇ ਤੁਰੇ ਫਿਰਦੇ ਆ।
ਜੀ। ਅੱਛਾ, Laljeet Bhullar ਬਾਰੇ ਤੁਸੀਂ ਅਕਸਰ ਟਿੱਪਣੀ ਕਰਦੇ ਜੇ ਕਿ Laljeet Bhullar ਜਿਹੜਾ ਵਾ ਉਹ ਨਸ਼ਾ ਕਰਦਾ, ਤਾਂ ਤੁਹਾਡੇ ਕੋਲ ਕੋਈ ਸਬੂਤ ਹੈਗਾ ਇਹਦੇ ਬਾਰੇ?
ਤੇ ਸਬੂਤ ਵਾਲੀ ਕਿਹੜੀ ਗੱਲ ਯਾਰ, ਲੋਕਤੰਤਰ ਆ, ਮੈਂ ਡੋਪ ਟੈਸਟ ਕਰਾਉਣ ਨੂੰ ਤਿਆਰ, ਉਹ ਕਿਉਂ ਨਹੀਂ ਕਰਾਉਂਦਾ ਗਾ?
ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਬੀਰ ਸਿੰਘ ਜੀਰਾ ਅੱਜ ਇਤਿਹਾਸਕ ਨਗਰ ਗੋਇੰਦਵਾਲ ਸਾਹਿਬ ਵਿਖੇ ਸਥਿਤ ਗੁਰਦੁਆਰਾ ਬੌਲੀ ਸਾਹਿਬ ਵਿਖੇ ਮੱਥਾ ਟੇਕਣ ਲਈ ਪੁੱਜੇ ਨੇ। ਇੱਥੇ ਇਹਨਾਂ ਵੱਲੋਂ ਇੱਕ ਚੋਣ ਮੀਟਿੰਗ ਨੂੰ ਸੰਬੋਧਨ ਕੀਤਾ ਗਿਆ, ਉਸ ਤੋਂ ਬਾਅਦ ਇੱਥੇ ਗੁਰਦੁਆਰਾ ਸਾਹਿਬ ਨਤਮਸਤਕ ਹੋਏ ਨੇ। ਸੋ ਸਾਡੇ ਨਾਲ ਕੁਲਬੀਰ ਸਿੰਘ ਜੀਰਾ ਮੌਜੂਦ ਨੇ। ਜੀਰਾ ਸਾਹਿਬ, ਸੋ ਅੱਜ ਇੱਥੇ ਇਤਿਹਾਸਕ ਨਗਰ ਗੋਇੰਦਵਾਲ ਸਾਹਿਬ ਪੁੱਜੇ ਹੋ, ਇੱਥੇ ਗੁਰੂ ਘਰ ਤੋਂ ਓਟ ਆਸਰਾ ਲਿਆ, ਸੋ ਕੀ ਕਹਿਣਾ ਚਾਹੁੰਦੇ ਹੋ?
ਗੱਲ ਇਹ ਹੈ ਕਿ ਸਭ ਤੋਂ ਪਹਿਲਾਂ ਪਿਆਰ ਭਰੀ ਫਤਿਹ ਬੁਲਾਉਣਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੀਆਂ ਸੰਗਤਾਂ ਨੇ ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਚੜ੍ਹਦੀ ਕਲਾ ਦੀ, ਸਰਬੱਤ ਦੇ ਭਲੇ ਦੀ ਅਰਦਾਸ ਕਰਾਈ ਹੈ ਔਰ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕੀਤੀ ਹੈ ਕਿ ਇਲੈਕਸ਼ਨ ਜਿਹੜਾ ਉਹ ਸੁੱਖ ਸ਼ਾਂਤੀ ਦੇ ਨਾਲ ਲੰਘੇ ਔਰ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦੀ ਅਰਦਾਸ ਜਿਹੜੀ ਉਹ ਕਰਵਾਈ ਹੈ ਕਿ ਹਮੇਸ਼ਾ ਪੰਜਾਬ ਜਿਹੜਾ ਅਮਨ ਸ਼ਾਂਤੀ ਰਹਿਣੀ ਚਾਹੀਦੀ।
ਅੱਛਾ ਜੀਰਾ ਸਾਹਿਬ, ਇੱਥੋਂ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਭਾਈ Amritpal Singh ਜੀ ਚੋਣ ਲੜਦੇ ਪਏ ਨੇ, ਸੋ ਉਹਨਾਂ ਬਾਰੇ ਕੀ ਵਿਚਾਰ ਨੇ ਤੁਹਾਡੇ?
ਗੱਲ ਇਹ ਕਿ ਚੋਣ ਲੜਨਾ ਹਰ ਇੱਕ ਦਾ ਹੱਕ ਆ। ਮੈਂ ਭਾਈ ਸਾਹਿਬ ਦਾ ਬਾਣੇ ਦਾ ਸਤਿਕਾਰ ਕਰਦਾ। ਹਰ ਇੱਕ ਬੰਦੇ ਨੂੰ ਇਹ ਹੈਗਾ ਕਿ ਜਿਹੜਾ ਮਰਜ਼ੀ ਅੱਜ ਲੋਕਤੰਤਰ ਦੇ ਵਿੱਚ ਇਲੈਕਸ਼ਨ ਲੜ ਸਕਦਾ। ਵੋਟਾਂ ਜਿਹੜੀਆਂ ਉਹ ਲੋਕਾਂ ਨੇ ਪਾਉਣੀਆਂ ਨੇ ਤੇ ਲੋਕ ਦੇਖਣਗੇ ਕਿ ਸਹੀ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਚਾਹੁੰਦੇ ਆ ਜਾਂ ਕਿਹੋ ਜਿਹੇ ਬੰਦਿਆਂ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਆ, ਤਾਂ ਫੈਸਲਾ ਲੋਕਾਂ ਦੇ ਹੱਥ 'ਚ।
ਅੱਛਾ, ਨਸ਼ਿਆਂ ਦਾ ਮੁੱਦਾ ਬੜਾ ਜਿਹੜਾ ਸਰਗਰਮ ਆ, ਸੋ ਇਸ ਹਲਕੇ ਦੀ ਆਪਾਂ ਗੱਲ ਕਰਦੇ ਨੇ, ਕਾਫੀ ਮੌਤਾਂ ਜਿਹੜੀਆਂ ਹਲਕੇ ਦੇ ਵਿੱਚ ਜਿਹੜੀਆਂ ਲਗਾਤਾਰ ਨਸ਼ੇ ਦੇ ਨਾਲ ਓਵਰਡੋਜ਼ ਨਾਲ ਹੋ ਰਹੀਆਂ ਨੇ। ਸੋ ਭਾਈ ਸਾਹਿਬ ਜਿਹੜੇ ਅੰਮ੍ਰਿਤਪਾਲ ਜੀ ਨੇ, ਉਹਨਾਂ ਵੱਲੋਂ ਨਸ਼ਾ ਛਡਾਉਣ ਦੀ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਸੀ। ਸੋ ਉਸ ਮੁਹਿੰਮ ਤੋਂ ਬਾਅਦ ਜਿਹੜੀ ਉਹਨਾਂ ਤੇ ਸਰਕਾਰ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ, ਉਹਨੂੰ ਕਾਰਵਾਈ ਨੂੰ ਕਿਵੇਂ ਦੇਖਦੇ ਤੁਸੀਂ?
ਗੱਲ ਇਹ ਹੈ ਕਿ ਉਹਨਾਂ ਨੇ ਤਾਂ ਹੁਣ ਜੇ ਆਣ ਕੇ ਕੀਤੀ ਹੈ। ਮੇਰਾ ਪਰਿਵਾਰ ਤਾਂ ਚਾਰ ਪੀੜ੍ਹੀਆਂ ਤੋਂ ਇਹ ਕੋਸ਼ਿਸ਼ ਕਰ ਰਿਹਾ ਕਿ ਗੁਰੂ ਦੇ ਸਿੱਖ ਬਣੋ, ਗੁਰੂ ਵਾਲੇ ਬਣੋ, ਨਸ਼ਿਆਂ ਨੂੰ ਤਿਆਗੋ। ਔਰ ਮੈਂ ਐਮ ਐਲ ਏ ਵੀ ਬਣਿਆ ਤੇ ਆਪਦੀ ਸਰਕਾਰ ਦੇ ਖਿਲਾਫ ਵੀ ਇਹ ਗੱਲ ਕਹੀ ਕਿ ਨਸ਼ਾ ਜਿਹੜਾ ਖੰਡ ਤਰ੍ਹਾਂ ਵਿਕਦਾ, ਕੈਪਟਨ ਸਾਹਿਬ ਨੇ ਝੂਠੀ ਸਹੁੰ ਚੁੱਕੀ ਹੈ। ਗੱਲ ਇਹ ਕਿ ਹਰੇਕ ਬੰਦਾ ਹੀ ਚਾਹੁੰਦਾ ਹੈ ਕਿ ਪੰਜਾਬ 'ਚ ਨਸ਼ਾ ਖਤਮ ਹੋਣਾ ਚਾਹੀਦਾ, ਪਰ ਉਹਨੂੰ ਖਤਮ ਕਰਨ ਲਈ ਉਹਨੂੰ ਇਹ ਹੈ ਕਿ ਸਾਨੂੰ ਨੌਜਵਾਨਾਂ ਨੂੰ ਜਿਹੜਾ ਉਹ ਪ੍ਰੇਰਿਤ ਇਹ ਕਰਨਾ ਚਾਹੀਦਾ ਕਿ ਗੁਰੂ ਘਰਾਂ ਨਾਲ ਜੁੜੋ।
ਔਰ ਗੱਲ ਇਹ ਹੈ ਕਿ ਜਿਹੜਾ ਬੰਦਾ ਗੁਰੂ ਘਰਾਂ ਨਾਲ ਜੁੜਦਾ, ਉਹ ਆਪਣੇ ਆਪ ਨਸ਼ਾ ਤਿਆਗ ਦਿੰਦਾ।
ਅੱਛਾ, ਸ਼੍ਰੋਮਣੀ ਅਕਾਲੀ ਦਲ ਦੀ ਕੀ ਸਥਿਤੀ ਲੱਗਦੀ ਤੁਹਾਨੂੰ ਇਹਨਾਂ ਚੋਣਾਂ ਦੇ ਵਿੱਚ?
ਉਹਨਾਂ ਦੀ ਯਾਤਰਾ ਚੱਲਦੀ ਪਈ ਹੈ ਪਰਿਵਾਰ ਬਚਾਓ ਤੇ ਜਦੋਂ ਪਰਿਵਾਰ ਬਚਾਓ ਯਾਤਰਾ ਚੱਲਦੀ ਪਈ ਹੈ ਤੇ ਤੁਹਾਨੂੰ ਆਪੇ ਹੀ ਪਤਾ ਕਿ ਉਹ ਤਾਂ ਆਪਦਾ ਪਰਿਵਾਰ ਹੀ ਬਚਾ ਰਹੇ ਨੇ ਸਾਰਿਆਂ ਦਾ ਧਿਆਨ ਹਰਸਿਮਰਤ ਅੱਲਾ ਵਿਚਾਰਾ ਵਿਰਸਾ ਤਾਂ ਕੰਧਾਂ 'ਚ ਵੱਜਦਾ ਫਿਰਦਾ, ਇਹਦੀ ਕੋਈ ਮਦਦ ਹੀ ਨਹੀਂ ਕਰਦਾ।
ਜੀ, ਜੀ। ਜੀ। ਅੱਛਾ, ਬੀਜੇਪੀ ਤੋਂ ਮਨਜੀਤ ਸਿੰਘ ਮੰਨਾ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਸੋ ਉਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਪੰਜਾਬ ਦੇ ਲੋਕ ਜਿਹੜੇ ਨੇ ਬੀਜੇਪੀ ਨੂੰ ਜਿਹੜੀਆਂ ਬਹੁਤ ਵੱਡੀ ਲੀਡ ਦੇ ਨਾਲ ਇੱਥੋਂ ਜਿਤਾਉਣਗੇ।
ਬਿਲਕੁਲ, ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ, ਹੁਣ ਸ਼ੁਭ ਕਰਨ ਦੇ ਜਿਹੜੀ ਉਹ ਗੋਲੀ ਮਾਰੀ ਹੈ, ਠੀਕ ਹੈ, ਉਹ ਕਿਸਾਨ ਸਾਡਾ ਭਰਾ ਸ਼ਹੀਦ ਹੋਇਆ। ਲੋਕ ਵਾਕਈ ਬੀਜੇਪੀ ਨੂੰ ਯਾਦ ਰੱਖਦੇ ਆ। ਗੱਲ ਤੇ ਇਹ ਆ ਕਿ ਜਿਹੜੇ ਪੱਤੇ ਸੀਗੇ ਉਹ ਤਾਂ ਕਿਸਾਨ ਹੀ ਉਹਨਾਂ ਨੇ ਝਾੜਤੇ, ਤੇ ਹੁਣ ਤਾਂ ਜਿਹੜਾ ਕੰਡਿਆਂ ਵਾਲੀ ਡੰਡੀ ਜੀ ਜਿਹੜੀ ਉਹ ਹੀ ਇਕੱਲੇ ਮੰਨਾ ਸਾਹਿਬ ਲੈ ਕੇ ਤੁਰੇ ਫਿਰਦੇ ਆ।
ਅੱਛਾ, Laljeet Bhullar ਬਾਰੇ ਤੁਸੀਂ ਅਕਸਰ ਟਿੱਪਣੀ ਕਰਦੇ ਜੇ ਕਿ Laljeet Bhullar ਜਿਹੜਾ ਵਾ ਉਹ ਨਸ਼ਾ ਕਰਦਾ, ਤਾਂ ਤੁਹਾਡੇ ਕੋਲ ਕੋਈ ਸਬੂਤ ਹੈਗਾ ਇਹਦੇ ਬਾਰੇ?
ਤੇ ਸਬੂਤ ਵਾਲੀ ਕਿਹੜੀ ਗੱਲ ਯਾਰ, ਲੋਕਤੰਤਰ ਆ, ਮੈਂ ਡੋਪ ਟੈਸਟ ਕਰਾਉਣ ਨੂੰ ਤਿਆਰ, ਉਹ ਕਿਉਂ ਨਹੀਂ ਕਰਾਉਂਦਾ ਗਾ?
ਜੀ।
ਮੈਨੂੰ ਲੋਕਾਂ ਨੇ ਦੱਸਿਆ, ਉਹਨੂੰ ਕਿਸੇ ਨੇ ਨਹੀਂ ਕਹਿਤਾ ਕੁਲਬੀਰ ਸਿੰਘ ਜੀਰਾ ਨਸ਼ਾ ਕਰਤਾ, ਮੈਂ ਨਹੀਂ ਕਹਿ ਦਿੱਤਾ ਕਿ ਸਿੱਕੀ ਸਾਹਿਬ ਨਸ਼ਾ ਕਰਦੇ ਆ।
ਜੀ ਜੀ। ਜੀ।
ਗੱਲ ਇਹ ਕਿ ਗੱਲ ਤਾਂ ਉਦੋਂ ਹੀ ਚੱਲਦੀ ਹੈ ਨਾ, ਮੈਂ ਤਾਂ ਅੱਗੇ ਵੀ ਗੱਲ ਚਰਚਾ ਕੀਤੀ ਹੈ ਕਿ ਜਦੋਂ ਜਦੋਂ ਬਾਦਲਾਂ ਦੀ ਸਰਕਾਰ ਆਈ ਉਦੋਂ ਉਦੋਂ ਨਸ਼ਾ ਆਇਆ।
ਜੀ।
ਜੇ ਪਹਿਲਾਂ ਬਾਦਲ ਸਾਹਿਬ ਮੁੱਖ ਮੰਤਰੀ ਬਣੇ ਉਦੋਂ ਭੁੱਕੀ ਆਈ, ਤੇ ਭੁੱਕੀ ਨੂੰ ਲੋਕ ਬਾਦਲ ਕਹਿੰਦੇ ਹੁੰਦੇ ਸੀ।
ਜੀ।
ਉਦੋਂ ਬਾਅਦ ਚ ਫੀਮ ਆਈ, ਫੀਮ ਨੂੰ ਲੋਕ ਤਲਵੰਡੀ ਕਹਿਣ ਲੱਗ ਪਏ।
ਜੀ।
ਤਲਵੰਡੀ ਤੋਂ ਬਾਅਦ ਦੇ ਵਿੱਚ ਚਿੱਟਾ ਆਇਆ ਤੇ ਮਜੀਠੀਆ ਕਹਿਣ ਲੱਗ ਪਏ, ਕਦੀ ਕਿਸੇ ਨੇ ਜੀਰਾ ਕਿਹਾ?
ਜੀ। ਜੀ।
ਠੀਕ ਹੈ, ਤੇ ਉਦੋਂ ਬਾਅਦ ਜੀਭ ਥੱਲੇ ਰੱਖਣ ਵਾਲੀ ਗੋਲੀ ਆਈ, ਲੋਕ ਨੰਨੀ ਸ਼ਾਹ ਕਹਿਣ ਲੱਗ ਪਏ।
ਜੀ।
ਤੇ ਸਾਡਾ ਕੀ ਕਸੂਰ ਯਾਰ, ਪੰਥ ਦੇ ਰਖਵਾਲੇ ਤਾਂ ਇਹ ਨੇ, ਇਹਨਾਂ ਨੂੰ ਪੁੱਛੋ।
ਜੀ। ਅੱਛਾ, ਸਾਡੇ ਨਾਲ ਇੱਥੇ ਖਡੂਰ ਸਾਹਿਬ ਤੋਂ ਵਿਧਾਇਕ ਰਮਨਜੀਤ ਸਿੰਘ ਸਿੱਕੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ। ਸਿੱਕੀ ਸਾਹਿਬ, ਸੋ ਜੀਰਾ ਸਾਹਿਬ ਦੀਆਂ ਅੱਜ ਚੋਣ ਮੀਟਿੰਗਾਂ ਵੀ ਹਲਕੇ ਦੇ ਵਿੱਚ ਹੋਈਆਂ ਨੇ, ਗੁਰਦੁਆਰਾ ਸਾਹਿਬ ਇੱਥੇ ਨਤਮਸਤਕ ਹੋਣ ਲਈ ਪੁੱਜੇ ਨੇ, ਸੋ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਇੱਕ ਗੱਲ ਤਾਂ ਪੱਕੀ ਆ ਕਿ ਸੰਗਤਾਂ ਦਾ ਬਹੁਤ ਵੱਡਾ ਹੰਗਾਰਾ ਸਾਡੀ ਕਾਂਗਰਸ ਪਾਰਟੀ ਨੂੰ ਮਿਲ ਰਿਹਾ।
ਜੀ।
ਗਰੀਬ ਵਰਗ ਵੀ ਨਾਲ ਹੈ, ਜ਼ਿਮੀਂਦਾਰ ਭਰਾ ਵੀ ਸਾਡੇ ਨਾਲ ਹੈ, ਹਿੰਦੂ ਵੀਰ ਵੀ ਸਾਡੇ ਨਾਲ ਹੈ, ਕ੍ਰਿਸਚਨ ਵੀ ਨਾਲ ਨੇ, ਮੁਸਲਮਾਨ ਵੀ ਨਾਲ ਨੇ। ਸੋ ਮੈਨੂੰ ਇਹ ਲੱਗਦਾ ਹੈ ਕਿ ਜਿਹੋ ਜਿਹਾ ਸਹਿਮ ਦਾ ਮਾਹੌਲ ਜਿਹਾ ਬਣਿਆ ਪਿਆ ਤੇ ਲੋਕ ਹੱਲੇ ਕੋਈ ਖੁੱਲ੍ਹ ਕੇ ਗੱਲ ਨਹੀਂ ਕਰਨਗੇ।
ਜੀ
ਲੋਕ ਡਰੇ ਵੀ ਹੈ, ਲੋਕ ਜਿਹੜਾ ਪ੍ਰਚਾਰ ਚੱਲ ਰਿਹਾ ਵੱਖਰੀਆਂ ਵੱਖਰੀਆਂ ਪਾਰਟੀਆਂ ਦਾ ਉਹਨਾਂ ਤੋਂ ਸਹਿਮੇ ਵੀ ਹੈ, ਤੇ ਸਹਿਮ ਦੇ ਸਿਰ ਤੇ ਉਹਨਾਂ ਨੂੰ ਸਿਰਫ ਤੇ ਸਿਰਫ ਇੱਕ ਕਾਂਗਰਸ ਪਾਰਟੀ ਨਜ਼ਰ ਆ ਰਹੀ ਹੈ ਜਿਹੜੀ ਸਰਬਪੱਖੀ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲੀ, ਹਰ ਇੱਕ ਧਰਮ ਹਰ ਇੱਕ ਵਰਗ ਨੂੰ ਨਾਲ ਲੈ ਕੇ ਚੱਲਣ ਵਾਲੀ ਆ। ਸੋ ਮੈਨੂੰ ਲੱਗਦਾ ਕਿ ਅੰਦਰ ਖਾਤੇ ਲੋਕਾਂ ਨੇ ਵੋਟ ਜ਼ਰੂਰ ਕਾਂਗਰਸ ਨੂੰ ਪਾ ਦੇਣੀ।
ਅੱਛਾ, ਜਿਹੜੇ ਵਿਰਸਾ ਸਿੰਘ ਵਲਟੋਹਾ ਨੇ ਉਹ ਕਹਿੰਦੇ ਨੇ ਕਿ ਮੈਂ ਇੱਕ ਪੰਥਕ ਪਰਿਵਾਰ ਦੇ ਵਿੱਚੋਂ ਆ, ਮੇਰੀ ਕੁਰਬਾਨੀ ਬਹੁਤ ਜ਼ਿਆਦਾ ਵੱਡੀ ਆ, ਸੋ ਤੁਹਾਨੂੰ ਲੱਗਦਾ ਕਿ ਕੋਈ ਜਿਹਦੀ ਕੋਈ ਕੁਰਬਾਨੀ ਬਹੁਤ ਵੱਡੀ ਹੋਵੇ ਉਹਨੂੰ ਕੋਈ ਦੱਸਣ ਦੀ ਲੋੜ ਪੈਂਦੀ?
ਮੇਰਾ ਖਿਆਲ ਤੁਸੀਂ ਤੁਹਾਡੇ ਸਵਾਲ ਦਾ ਜਵਾਬ ਹੀ ਤੁਸੀਂ ਆਪ ਹੀ ਦੇ ਦਿੱਤਾ ਕਿ
ਜੀ
ਜਿਹੜਾ ਉਹ ਇੱਕ ਹੈਗਾ ਨਾ, ਹਿੰਦੀ 'ਚ ਕਹਿੰਦੇ ਹੁੰਦੇ ਆ ਕਿ ਖਾਲਾ ਖਾਲੀ ਚਨਾ ਬਾਜੇ ਘਨਾ, ਕਿ ਇੱਦਾਂ ਦਾ ਕੋਈ ਗੱਲ ਹੈਗੀ ਆ ਕਿ ਜਿਹੜਾ ਭਾਂਡਾ ਖਾਲੀ ਹੋਵੇ ਨਾ ਜੀ, ਉਹ ਖੜਕਦਾ ਜ਼ਿਆਦਾ।
ਜੀ ਜੀ ਜੀ
ਆਪਾਂ ਨੂੰ ਕੀ ਲੋੜ ਹੈ ਜੀ ਲੋਕਾਂ ਨੂੰ? ਮੈਂ ਕਹਿੰਦਾ ਜੀ ਕਿ ਕਈ ਗੱਲਾਂ ਸਾਡੀਆਂ ਸਾਨੂੰ ਨਹੀਂ ਪਤਾ ਜੋ ਲੋਕਾਂ ਨੂੰ ਪਹਿਲਾਂ ਪਤਾ।
ਜੀ
ਜੇ ਮੈਂ ਕਹਾਂ ਕਿ ਮੈਂ ਭਾਈ Amritpal ਤੋਂ ਜ਼ਿਆਦਾ ਮੇਰੀ ਪੰਥ ਦੀ ਸੇਵਾ ਜਾਂ ਉਹ ਜੇ ਹੈਗੀ ਆ ਤੇ ਉਹ ਰਹਿਣੀ ਹੈ, ਤੇ ਜੇ ਉਹ ਹੈ ਨਹੀਂ ਤਾਂ ਮੈਂ ਕਿਸੇ ਤੋਂ ਥੋਪ ਨਹੀਂ ਸਕਦਾ।
ਜੀ ਜੀ
ਸੋ ਇਸ ਕਰਕੇ ਉਹਨਾਂ ਨੂੰ ਇਹ ਗੱਲਾਂ ਕਹਿਣੀਆਂ ਨਹੀਂ ਚਾਹੀਦੀਆਂ। ਪੰਥ ਦੀ ਹੈਸੀਅਤ ਕੀ ਡਿਸਾਈਡ ਕਰੂਗੀ ਕਿ ਮੈਨੂੰ ਵੋਟਾਂ ਕਿੰਨੀਆਂ ਪੈਣੀਆਂ?
ਜੀ
ਵੋਟਾਂ ਮੈਨੂੰ ਕਿੰਨੀਆਂ ਪੈਣੀਆਂ ਇਹ ਲੋਕਾਂ ਨੇ ਡਿਸਾਈਡ ਕਰਨਾ, ਨਾ ਕਿ ਮੈਂ ਕਿੱਥੇ ਕਿੱਥੇ ਕੀ ਕੀ ਕੀਤਾ। ਜੇ ਚੰਗਾ ਲੱਗਦਾ ਹੋਊਗਾ ਲੋਕਾਂ ਨੂੰ, ਲੋਕ ਵੋਟ ਪਾ ਦੇਣਗੇ।
ਜੀ। ਅੱਛਾ, ਤੁਸੀਂ ਆਪਣੇ ਹਲਕੇ ਦੇ ਪਿੰਡ ਪਿੰਡ ਗਏ ਹੋ, ਚੋਣ ਪ੍ਰਚਾਰ ਕੀਤਾ, ਜੀਰਾ ਸਾਹਿਬ ਤੁਹਾਡੇ ਨਾਲ ਗਏ ਨੇ, ਲੋਕਾਂ ਨੇ ਕਿੰਨਾ ਕੁ ਪਿਆਰ ਦਿੱਤਾ ਤੁਹਾਨੂੰ?
ਦੇਖੋ, ਲੋਕ ਜਦੋਂ ਵੀ ਕੋਈ ਚੋਣ ਦੀ ਕੋਈ ਮੁਹਿੰਮ ਹੁੰਦੀ ਹੈ, ਇਹ ਕਦੀ ਨਹੀਂ ਹੁੰਦਾ ਕਿ ਹੰਡਰਡ ਪਰਸੈਂਟ ਲੋਕ ਤੁਹਾਡੇ ਨਾਲ ਤੁਰੇ ਹੁੰਦੇ ਆ।
ਜੀ ਜੀ
ਤੁਹਾਨੂੰ ਲੋਕਾਂ ਨਾਲ ਸੱਥਾਂ 'ਚ ਬਹਿਣਾ ਪੈਂਦਾ, ਬਹਿ ਕੇ ਉਹਨਾਂ ਨੂੰ ਕਈ ਵਾਰੀ ਕਨਵਿੰਸ ਕਰਨਾ ਪੈਂਦਾ, ਕਈ ਉਹਨਾਂ ਦੇ ਸਵਾਲ ਹੁੰਦੇ ਆ, ਕਈ ਵਾਰੀ ਆਪਾਂ ਨੂੰ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਉਣੇ ਹੁੰਦੇ ਆ, ਕਈ ਉਹ ਗਲਤ ਸੋਚ ਵਿਚਾਰ ਦੇ ਵਿੱਚ ਫਸੇ ਹੁੰਦੇ ਆ, ਉਹਦਾ ਪੱਖ ਜਾਂ ਉਸ ਗੱਲ ਨੂੰ ਕਲੀਅਰਲੀ ਉਹਦੇ ਉਹਨੂੰ ਐਕਸਪਲੇਨ ਕਰਨਾ ਹੁੰਦਾ। ਇਹ ਮੇਰਾ ਖਿਆਲ ਹੈ ਜਿੰਨਾ ਵੱਧ ਤੋਂ ਵੱਧ ਅਸੀਂ ਕਰਾਂਗੇ, ਉਨਾ ਸਾਡਾ ਰਿਜ਼ਲਟ ਹੋਰ ਵਧੀਆ ਹੋਊਗਾ।
ਸੋ ਇਹ ਸੀ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਬੀਰ ਸਿੰਘ ਜੀਰਾ ਅਤੇ ਖਡੂਰ ਸਾਹਿਬ ਹਲਕੇ ਤੋਂ ਵਿਧਾਇਕ ਰਮਨਜੀਤ ਸਿੰਘ ਸਿੱਕੀ, ਜਿਨ੍ਹਾਂ ਨੇ ਆਪਣੇ ਨਾਲ ਗੱਲਬਾਤ ਕੀਤੀ ਆ। ਸੋ ਉਹਨਾਂ ਨੇ ਇੱਥੇ ਗੁਰੂ ਘਰ ਇੱਥੇ ਨਤਮਸਤਕ ਹੋਣ ਲਈ ਪੁੱਜੇ ਨੇ। ਉਸ ਤੋਂ ਬਾਅਦ ਉਹਨਾਂ ਵੱਲੋਂ ਇੱਕ ਇੱਥੇ ਵੱਖ-ਵੱਖ ਪਿੰਡਾਂ ਦੇ ਵਿੱਚ ਪਹਿਲਾਂ ਚੋਣ ਰੈਲੀਆਂ ਨੂੰ ਵੀ ਸੰਬੋਧਨ ਕੀਤਾ ਗਿਆ। ਸੋ ਇਹਨਾਂ ਲੀਡਰਾਂ ਨੇ ਜਿੱਥੇ ਇੱਥੇ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ, ਉੱਥੇ ਇਹਨਾਂ ਨੇ ਪਰਮਾਤਮਾ ਦਾ ਓਟ ਆਸਰਾ ਲਿਆ ਤੇ ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਕਿ ਜਿਹੜੇ ਖਡੂਰ ਸਾਹਿਬ ਹਲਕੇ ਤੋਂ ਵੱਡੀ ਲੀਡ ਦੇ ਨਾਲ ਜਿਹੜੀ ਕਾਂਗਰਸ ਪਾਰਟੀ ਜਿੱਤ ਪ੍ਰਾਪਤ ਕਰੇਗੀ। ਸ਼੍ਰੀ ਗੋਇੰਦਵਾਲ ਸਾਹਿਬ ਤੋਂ ਕੈਮਰਾਮੈਨ ਸੋਨੂ ਫਤਿਹਮਾਨ ਨਾਲ ਮਾਨ ਸਿੰਘ, ਹਮਦਰਦ ਟੀਵੀ।